ਖਿਦਰਾਣੇ ਦੀ ਢਾਬ live ਚੈਨਲ ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੂਸਰੇ ਦਿਨ ਜਾਰੀ ਰਹੀ ਸੋਨੀ ਬਾਬਾ ਆਸ਼ਰਮ ਦੀ ਭੁੱਖ ਹੜਤਾਲ। ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਸੋਨੀ ਬਾਬਾ ਆਸ਼ਰਮ ਨੂੰ ਸਮਰਥਨ।
ਐਡਵੋਕੇਟ ਅਰਮਾਨ ਬਰਾੜ।
ਕਿਹੜੀ ਸੰਸਥਾ ਤੋਂ ਬਿਲੋਂਗ ਕਰਦੇ?
ਮੈਂ ਬੀਜੇਪੀ ਯੂਥ ਵਿੰਗ ਦਾ ਸਟੇਟ ਜਨਰਲ ਸੈਕਟਰੀ ਹਾਂ ਜੀ। ਤੇ ਅੱਜ ਇੱਥੇ ਪਹੁੰਚਣ ਦਾ ਵਿਸ਼ਾ ਹੈ ਵੀ ਸਾਡੇ ਮੁਕਤਸਰ ਦੇ ਉੱਘੇ ਸਮਾਜ ਸੇਵੀ ਸੋਨੀ ਬਾਬਾ ਜੀ, ਜਿਨ੍ਹਾਂ ਨੂੰ ਲੰਗਰ ਬਾਬਾ ਜੀ ਦੇ ਨਾਂ ਤੋਂ ਵੀ ਆਪਾਂ ਜਾਣਦੇ ਹਾਂ, ਕਿਉਂਕਿ ਇਹਨਾਂ ਦੀ ਜਿਹੜੀ ਸੰਸਥਾ, ਇਹਨਾਂ ਦਾ ਆਸ਼ਰਮ ਹੈ, ਇਹ ਪਿਛਲੇ 15-20 ਸਾਲਾਂ ਤੋਂ ਲੋੜਵੰਦਾਂ ਨੂੰ ਸਰਕਾਰੀ ਹਸਪੀਟਲ ਹੋਵੇ, ਕੋਈ ਹੋਰ ਹਸਪੀਟਲ ਹੋਵੇ, ਰੇਲਵੇ ਸਟੇਸ਼ਨ ਹੋਵੇ, ਬੱਸ ਸਟੈਂਡ ਹੋਵੇ, ਜਿੱਥੇ ਵੀ ਕੋਈ ਲੋੜਵੰਦ ਹੈਗੇ ਆ, ਉੱਥੇ ਲੰਗਰ ਦੀ ਸੇਵਾ ਪਿਛਲੇ 20-25 ਸਾਲ ਤੋਂ ਨਿਸ਼ਕਾਮ ਤੌਰ ਤੇ ਕਰ ਰਹੇ ਆ। ਔਰ ਸੂਬੇ ਦੀ ਸਰਕਾਰ ਨੇ ਬੜਾ ਧੱਕਾ ਕੀਤਾ। ਇਹਨਾਂ ਦੇ ਆਸ਼ਰਮ ਦਾ ਬਿਜਲੀ ਦਾ ਮੀਟਰ ਹੈ ਜਿਹੜਾ, ਉਹ ਇੱਥੋਂ ਬਿਜਲੀ ਮਹਿਕਮੇ ਦੇ ਕਰਮਚਾਰੀ ਪੱਟ ਕੇ ਲੈ ਗਏ ਆ। ਉਹਨਾਂ ਦੇ ਵਜੋਂ ਬਾਬਾ ਜੀ ਭੁੱਖ ਹੜਤਾਲ ਤੇ ਬੈਠੇ ਆ ਤੇ ਅਸੀਂ ਅੱਜ ਆਪ ਦਾ ਸਮਰਥਨ ਦੇਣ ਬਾਬਾ ਜੀ ਕੋਲ ਇੱਥੇ ਪਹੁੰਚੇ ਆ। ਔਰ ਅਸੀਂ ਇਹਦੀ ਕੜੀ ਨਿੰਦਾ ਕਰਦੇ ਹਾਂ, ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਕਿ ਜਦੋਂ ਤਾਂ ਸੂਬੇ ਦੇ ਮੁੱਖ ਮੰਤਰੀ ਨੇ ਚੰਡੀਗੜ੍ਹ ਤੋਂ ਮੁਕਤਸਰ ਆਉਣਾ ਹੋਵੇ, 5 ਲੱਖ ਰੁਪਈਆ ਤਾਂ ਘੱਟੋ ਘੱਟ ਉਹਦੇ ਪ੍ਰਬੰਧਾਂ ਤੇ ਪੁਲਿਸ ਮਹਿਕਮੇ ਦਾ ਹੀ ਖਰਚ ਹੋ ਜਾਂਦਾ। ਤੇ ਸਾਡਾ ਤਾਂ 2-3 ਸਾਲਾਂ ਦਾ ਜਿਹੜਾ ਬਿੱਲ ਆਸ਼ਰਮ ਦਾ ਲਗਭਗ 5 ਲੱਖ ਬਣਿਆ ਹੈ, ਕੀ ਉਹ ਸਰਕਾਰ ਮਾਫ ਨਹੀਂ ਕਰ ਸਕਦੀ? ਜਿਹੜਾ ਆਸ਼ਰਮ ਹਜ਼ਾਰਾਂ ਲੋਕਾਂ ਨੂੰ ਡੇਲੀ ਲੰਗਰ ਛਕਾਉਂਦਾ ਹੋਵੇ ਔਰ ਨਿਸ਼ਕਾਮ ਸੇਵਾ ਕਰਦਾ ਹੋਵੇ, ਜੋ ਕੰਮ ਸਰਕਾਰਾਂ ਦਾ ਬਣਦਾ, ਉਹ ਕੰਮ ਬਾਬਾ ਜੀ ਆਪ ਦੇ ਤੌਰ ਤੇ ਇੱਕ ਇੰਸਟੀਟਿਊਸ਼ਨ ਬਣ ਕੇ ਕਰ ਰਹੇ ਆ, ਤਾਂ ਸਰਕਾਰ ਹੁਣ ਇਹੋ ਜਿਹੇ ਬੰਦਿਆਂ ਨਾਲ ਵੀ ਧੱਕਾ ਕਰੂਗੀ? ਸਾਡੀ ਇਹ ਜਲਦੀ ਤੋਂ ਜਲਦੀ ਇਹਨਾਂ ਦਾ ਬਿਜਲੀ ਦਾ ਮੀਟਰ ਨਹੀਂ ਲਗਾਉਂਦੇ ਔਰ ਫ੍ਰੀ ਵਾਲਾ ਮੀਟਰ ਨਹੀਂ ਲਾਉਂਦੇ ਔਰ ਪਿਛਲਾ ਬਿੱਲ ਮਾਫ ਨਹੀਂ ਕਰਦੇ, ਓਨਾ ਚਿਰ ਇਹ ਸੰਘਰਸ਼ ਚੱਲਦਾ ਰਹੂਗਾ ਔਰ ਇਹ ਆਉਣ ਵਾਲੇ ਦਿਨਾਂ 'ਚ ਹੋਰ ਤਿੱਖਾ ਵੀ ਹੋਊਗਾ।
ਵੀਰ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਤੋਂ ਬਿਲੋਂਗ ਕਰਦੇ ਹੋ?
ਮੈਂ ਜੀ ਪ੍ਰਕਾਸ਼ ਸਿੰਘ ਚੜੇਵਾਲ ਦੀ ਖਿਦਰਾਣਾ ਯੂਨੀਅਨ ਪ੍ਰਾਈਵੇਟ ਕਾਰ ਚਾਲਕ ਲੋਕ ਸੇਵਾ ਸੁਸਾਇਟੀ ਦਾ ਪ੍ਰਧਾਨ ਹਾਂ ਜੀ। ਤੇ ਅੱਜ ਬਾਬਾ ਸੋਨੀ ਜੀ ਦੇ ਡੇਰੇ ਆਏ ਹਾਂ। ਸਾਨੂੰ ਪਤਾ ਲੱਗਾ ਵੀ ਇਹਨਾਂ ਦੇ ਮੀਟਰ ਜੋ ਸਰਕਾਰ ਨੇ ਪੱਟਿਆ, ਜੋ ਫ੍ਰੀ ਵਾਲਾ ਲਾਉਣ ਬਾਰੇ ਗੱਲ ਹੋਈ ਸੀ, ਤੇ ਸਰਕਾਰ ਨੇ ਬਹੁਤ ਗਲਤ ਕੰਮ ਕੀਤਾ, ਕਿਉਂਕਿ ਬਾਬਾ ਜੀ ਬਹੁਤ ਸੇਵਾ ਕਰਦੇ ਆ। ਜਿੰਨੇ ਵੀ ਹਸਪਤਾਲ ਆ, ਉੱਥੇ ਬਾਬਾ ਜੀ ਦਾ ਲੰਗਰ ਜਾਂਦਾ ਤੇ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਜੀ ਤੇ ਵਧੀਆ ਲੰਗਰ ਲਾਉਂਦੇ ਬਾਬਾ ਜੀ। ਤੇ ਬਸ ਸਰਕਾਰ ਨੇ ਬਹੁਤ ਇਹ ਗਲਤ ਘਟੀਆ ਕੰਮ ਕੀਤਾ। ਅੱਜ ਅਸੀਂ ਬਾਬਾ ਜੀ ਕੋਲ ਪਹੁੰਚੇ ਜੀ।
ਬਾਬਾ ਜੀ, ਕੋਈ ਉੱਤਰਾਧਿਕਾਰੀ ਬਿਜਲੀ ਬੋਰਡ ਦੇ ਨਾਲ ਕਿਸੇ ਨਾਲ ਕੋਈ ਸੰਪਰਕ ਕੀਤਾ?
ਨਹੀਂ, ਕਿਸੇ ਨੇ ਨਹੀਂ ਹਜੇ ਤੇ ਸਾਡੇ ਨਾਲ ਸੰਪਰਕ ਕੀਤਾ ਜੀ।
ਠੀਕ ਹੈ ਜੀ।
ਕੱਲ ਜਿਹੜਾ ਹੈਗਾ ਉਹ ਆਏ ਸੀਗੇ ਤੇ ਕਹਿੰਦੇ ਵੀ ਅਸੀਂ ਮੀਟਰ ਲਾ ਦਿੰਦੇ ਆ, ਤੇ 5 ਲੱਖ ਰੁਪਈਆ ਵੀ ਭਰਨਾ ਪਊਗਾ ਤੁਹਾਨੂੰ ਤੇ ਗਾਂਹ ਜਿਹੜਾ ਹੈਗਾ ਬਿੱਲ ਵੀ ਤੁਹਾਨੂੰ ਉਨਾ ਹੀ ਆਉਣਾ ਹੈ।
ਠੀਕ
ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਮੇਰੇ ਕੋਲ 5 ਲੱਖ ਕਿੱਥੋਂ, ਜੇ 5 ਲੱਖ ਹੁੰਦਾ ਤੇ ਮੈਂ ਕਦੋਂ ਦਾ ਭਰ ਦਿੰਦਾ। ਮੈਂ ਕਿਹੜਾ ਕੋਈ ਇੱਥੇ ਲੰਗਰ ਵੇਚਦਾ ਜਾਂ ਮੇਰਾ ਕੋਈ ਕਮਾਈ ਦਾ ਸਾਧਨ ਹੈਗਾ। ਤੇ ਮੈਂ ਤਾਂ ਇਹੀ ਬੇਨਤੀ ਕੀਤੀ ਵੀ ਸਾਡਾ ਬਿੱਲ ਜਿਹੜਾ ਮਾਫ ਕੀਤਾ ਜਾਵੇ ਤੇ ਫ੍ਰੀ ਵਾਲਾ ਮੀਟਰ ਜਿਹੜਾ ਆਸ਼ਰਮ 'ਚ ਲੱਗਣਾ ਚਾਹੀਦਾ ਹੈ, ਤਾਂ ਕਿ ਲੰਗਰ ਜਿਹੜਾ ਜ਼ਰੂਰਤਮੰਦਾਂ ਤਾਈਂ ਇਹ ਇੱਦਾਂ ਹੀ ਹਰ ਰੋਜ਼ ਪਹੁੰਚਦਾ ਰਹੇ।
ਪ੍ਰਸ਼ਾਸਨ ਨੇ ਵੀ ਨਹੀਂ ਕਿਸੇ ਨੇ ਵਾਰ
ਨਹੀਂ, ਪ੍ਰਸ਼ਾਸਨ ਵੱਲੋਂ ਵੀ ਸਾਡੇ ਕੋਲ ਕਿਸੇ ਨੇ ਗੱਲ ਨਹੀਂ ਕੀਤੀ। ਸਮਾਜ ਸੇਵੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਦੀ ਖਿਦਰਾਣਾ ਕਾਰ ਚਾਲਕ ਦੇ ਪ੍ਰਧਾਨ, ਸਾਰੇ ਚੇਅਰਮੈਨ ਸਾਰੇ ਆ ਕੇ ਗਏ ਨੇ ਤੇ ਹੋਰ ਵੀ ਯੂਨੀਅਨਾਂ ਦੇ ਜਿਹੜੇ ਹੈਗੇ ਆ ਲੀਡਰ ਸਾਹਿਬਾਨ ਜਿਹੜੇ ਹੈਗੇ ਆ, ਸਮਾਜ ਸੇਵੀ ਲੋਕ ਸਾਡੇ ਨਾਲ ਉਹ ਆ ਕੇ ਸਮਰਥਨ ਦੇ ਰਹੇ ਆ, ਕਹਿ ਰਹੇ ਆ ਬਾਬਾ ਜੀ ਤੁਹਾਡੇ ਨਾਲ ਹੈ। ਤੇ ਸਰਕਾਰ ਨੂੰ ਸਾਰੇ ਬੇਨਤੀ ਕਰ ਰਹੇ ਆ ਵੀ ਕਿਰਪਾ ਕਰਕੇ ਇਸ ਆਸ਼ਰਮ ਦਾ ਬਿੱਲ ਜਿਹੜਾ ਹੈ ਉਹ ਮਾਫ ਕੀਤਾ ਜਾਵੇ ਤੇ ਫ੍ਰੀ ਵਾਲਾ ਮੀਟਰ ਜਿਹੜਾ ਇੱਥੇ ਆਸ਼ਰਮ 'ਚ ਲੱਗਣਾ ਚਾਹੀਦਾ। ਤੇ ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ, ਸਾਡੇ ਆਸ਼ਰਮ ਦਾ ਬਿੱਲ ਫ੍ਰੀ ਮਾਫ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।
ਜੀ ਆਪਣਾ?
ਮੇਰਾ ਨਾਮ ਜੀ ਸੁਖਦੀਪ ਕੌਰ, ਸਮਾਜ ਸੇਵੀ, ਸ਼੍ਰੀ ਮੁਕਤਸਰ ਸਾਹਿਬ ਤੋਂ ਜੀ।
ਤੇ ਤੁਸੀਂ ਅੱਜ ਬਾਬਾ ਜੀ ਨੂੰ ਸਮਰਥਨ ਦੇਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਵਿਚਾਰ ਆ ਤੁਹਾਡੇ?
ਦੇਖੋ ਜੀ, ਜਿਹੜੇ ਬਾਬਾ ਜੀ ਆ ਸਾਡਾ ਫੈਮਿਲੀ ਮੈਟਰ ਹੀ ਹੈ, ਬਹੁਤ ਮੋਹ ਪਿਆਰ ਸੀ ਮੇਰੇ ਪਾਪਾ ਜੀ ਨਾਲ ਤੇ ਅਸੀਂ ਨਿੱਕੇ ਨਿੱਕੇ ਹੁੰਦੇ ਦੇਖਦੇ ਆ ਰਹੇ ਹਾਂ ਬਾਬਾ ਜੀ ਨੂੰ ਸੇਵਾ ਕਰਦੇ। ਬਹੁਤ ਉੱਘੇ ਸਮਾਜ ਸੇਵੀ ਆ। ਕੋਈ ਐਸਾ ਇਨਸਾਨ ਨਹੀਂ ਹੋਣਾ ਇਲਾਕੇ ਸ਼੍ਰੀ ਮੁਕਤਸਰ ਸਾਹਿਬ ਦਾ, ਕੋਈ ਪਿੰਡ ਨਹੀਂ ਹੋਣਾ ਜਿਹੜਾ ਬਾਬਾ ਜੀ ਨੂੰ ਜਾਣਦਾ ਨਹੀਂਗਾ। ਬਾਬਾ ਜੀ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ ਸਰਕਾਰ ਨੇ। ਇਹ ਹਜ਼ਾਰਾਂ ਦੀ ਹਜ਼ਾਰ ਲੋਕ ਇੱਥੋਂ ਲੰਗਰ ਛਕ ਕੇ ਜਾਂਦੇ ਆ ਤੇ ਮਸ਼ੀਨਾਂ ਰਾਹੀਂ ਇਹ ਲੰਗਰ ਬਣਦਾ, ਬਿਜਲੀ ਤੇ ਚੱਲਦੀਆਂ ਬਾਬਾ ਜੀ ਮਸ਼ੀਨਾਂ ਉਹ। ਤੇ ਉਹ ਜਿਹੜਾ ਹੈਗਾ ਇਹ ਮਹਿਕਮੇ ਨੇ ਮੀਟਰ ਪੱਟ ਲਿਆ ਬਾਬਾ ਜੀ ਦਾ ਤੇ ਉਹ ਬੜੀ ਸ਼ਰਮਸਾਰ ਕਰਨ ਦੇਣ ਵਾਲੀ ਗੱਲ ਆ। ਦੂਸਰਾ ਨੰਬਰ ਅਸੀਂ ਤਾਂ ਜਿਹੜੀ ਗੱਲ ਨੂੰ ਆਏ, ਚਲੋ ਮੀਟਰ ਪੱਟਿਆ ਪੱਟਿਆ, ਦੂਸਰਾ ਇੱਕ ਜਈ ਆ, ਉਹਦਾ ਮੈਨੂੰ ਨਾਂ ਨਹੀਂ ਪਤਾ ਗਾ। ਬਾਬਾ ਜੀ ਨਾਮ ਪਤਾ ਉਹਨਾਂ ਦਾ? ਉਹਨੇ ਬਾਬਾ ਜੀ ਨੂੰ ਬੋਲਦੇ ਬਹੁਤ ਬਦਤਮੀਜ਼ੀ ਦੇ ਨਾਲ ਆ। ਅਸੀਂ ਤਾਂ ਸਿਰਫ ਇਹ ਗੱਲ ਚਾਹੁੰਦੇ, ਅਸੀਂ ਕਿਸੇ ਦਾ ਅਪਮਾਨ ਕਰਨ ਵਾਸਤੇ ਨਹੀਂ ਬੈਠੇ ਗੇ, ਅਸੀਂ ਤਾਂ ਸਿਰਫ ਇੱਕ ਬਾਬਾ ਜੀ ਨੂੰ ਇਨਸਾਫ ਦਿਵਾਉਣ ਵਾਸਤੇ ਬੈਠੇ ਹਾਂ। ਤੇ ਜਿਹੜਾ ਇਹਨਾਂ ਨੇ ਮੀਟਰ ਪੱਟਿਆ, ਜਿਹੜੀ ਇਹਨਾਂ ਨੇ ਗਲਤੀ ਕੀਤੀ, ਉਹ ਆਪਣੀ ਗਲਤੀ ਨੂੰ ਸੁਧਾਰਨ, ਮੀਟਰ ਲਾ ਦੇਣ। ਮੀਟਰ ਵੀ ਅਸੀਂ ਜ਼ੀਰੋ ਵਾਲਾ ਲਵਾਉਣਾ ਚਾਹੁੰਦੇ ਹਾਂ ਜੀ, ਫ੍ਰੀ ਮੀਟਰ ਜਿਹੜਾ ਜਿਹਦਾ ਕੋਈ ਬਿੱਲ ਨਾ ਆਵੇ। ਕਿਉਂਕਿ ਦੇਖੋ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਏ, ਜਿਹੜੇ ਲਵਾਰਸ ਲੋਕ ਫਿਰਦੇ ਆ, ਹੁਣ ਇੱਥੇ ਗਰੀਬ ਤੋਂ ਗਰੀਬ ਪਰਿਵਾਰ ਆਉਂਦੇ ਸਰਕਾਰੀ ਹਸਪਤਾਲ ਦੇ ਵਿੱਚ, ਕਈਆਂ ਦੇ ਕੋਲੇ ਤਾਂ ਵਿਚਾਰਿਆਂ ਕੋਲ ਪਾਣੀ ਪੀਣ ਨੂੰ ਪੈਸੇ ਨਹੀਂ ਹੁੰਦੇ, ਚਾਹ ਪੀਣ ਨੂੰ ਨਹੀਂ ਹੁੰਦੇ, ਪ੍ਰਸ਼ਾਦਾ ਇੰਨੇ ਜਾਣਿਆਂ ਦਾ ਕਿੱਥੋਂ ਛਕ ਲੈਣਗੇ? ਆਪਦਾ ਮਰੀਜ਼ ਸਾਂਭਣ ਕੇ ਰੋਟੀ ਪਾਣੀ ਦਾ ਆਪਦਾ ਪ੍ਰਬੰਧ ਕਰਨ, ਉਹ ਲੋਕਾਂ ਨੂੰ ਇੱਥੋਂ ਲੰਗਰ ਪ੍ਰੋਵਾਈਡ ਹੁੰਦਾ ਏ। ਦੂਸਰਾ ਨੰਬਰ ਇਹ ਆ ਵੀ ਇਕੱਲਾ ਇਸ ਹਸਪਤਾਲ ਦੇ ਵਿੱਚ ਹੀ ਲੰਗਰ ਨਹੀਂ ਜਾਂਦਾ, 10 ਕਣੀ 10 ਵੀ ਹੋਰ ਹਸਪਤਾਲ ਆ ਜਿੱਥੇ ਲੰਗਰ ਜਾਂਦਾ, ਥਾਣਿਆਂ ਦੇ ਵਿੱਚ ਲੰਗਰ ਜਾਂਦਾ ਏ, ਕਿੰਨੇ ਲੋਕਾਂ ਦੇ ਮੂੰਹ ਦੇ ਵਿੱਚ ਅਨਾਜ ਜਾਂਦਾ ਏ ਤੇ ਅੱਜ ਸਰਕਾਰ ਨੇ ਉਹਨਾਂ ਦੇ ਮੂਹਰੋਂ ਰੋਟੀ ਚੱਕਣ ਵਾਲੀ ਗੱਲ ਕੀਤੀ। ਦੂਸਰਾ ਨੰਬਰ ਅਸੀਂ ਇੱਕ ਜਈ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਭਰਾ ਤੂੰ ਬਹੁਤ ਸਤਿਕਾਰਯੋਗ ਆ, ਡਿਊਟੀ ਤੂੰ ਆਪਦੇ ਪਰਿਵਾਰ ਲਈ ਕਰ ਰਿਹਾ ਏ, ਕੋਈ ਸਾਡੇ ਲਈ ਡਿਊਟੀ ਨਹੀਂ ਕਰ ਰਿਹਾ, ਕੋਈ ਸਾਨੂੰ ਤਨਖਾਹ ਨਹੀਂ ਪਾ ਰਿਹਾ। ਕਿਸੇ ਸਾਧੂ ਸੰਤ ਦਾ ਅਪਮਾਨ ਕਰਨਾ ਤੈਨੂੰ ਬਹੁਤ ਮਹਿੰਗਾ ਪਊਗਾ। ਤੈਨੂੰ ਪਹਿਲੀ ਗੱਲ ਮਾਫੀ ਮੰਗਣੀ ਚਾਹੀਦੀ ਸੀ। ਮੈਂ ਉਹਨਾਂ ਨੂੰ ਕਾਲ ਕੀਤੀ ਸੀ, ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ ਗਾ। ਸਾਡੀ ਤੇਰੇ ਨਾਲ ਕੋਈ ਜੱਦੀ ਦੁਸ਼ਮਣੀ ਨਹੀਂ ਹੈਗੀ, ਪਰ ਜਦੋਂ ਵੀ ਕਿਸੇ ਆਪ ਤੋਂ ਵੱਡੇ ਨਾਲ, ਸਾਧੂ ਸੰਤ ਨਾਲ ਗੱਲ ਕਰਨੀ ਹੋਵੇ ਨਾ, ਬੜੇ ਤਰੀਕੇ ਨਾਲ ਤੇ ਬੜੇ ਲਹਿਜੇ ਨਾਲ, ਬੜੀ ਤਮੀਜ਼ ਦੇ ਨਾਲ ਗੱਲ ਕਰੀਦੀ ਆ। ਤੁਹਾਡੇ ਘਰੇ ਵੀ ਮਾਂ-ਬਾਪ ਹੈਗੇ ਆ, ਉਹਨਾਂ ਦਾ ਦਾੜਾ ਪ੍ਰਕਾਸ਼ ਆ, ਸਾਧੂਆਂ ਵਾਲਾ ਉਹਨਾਂ ਦਾ ਭੇਸ ਆ, ਬਾਣਾ ਪਾਇਆ ਉਹਨਾਂ ਦਾ, ਲੰਮੇ ਸਮੇਂ ਤੋਂ ਉਹ ਸੇਵਾ ਕਰ ਰਹੇ ਆ। ਤੁਹਾਨੂੰ ਬੋਲਣ ਦੀ ਅਕਲ ਵੀ ਹੈ ਨਹੀਂ। ਚਲੋ ਜਿਹੜਾ ਤੁਹਾਡਾ ਕੰਮ ਆ ਤੁਸੀਂ ਕਰੋ, ਐਕਸ਼ਨ ਲਓ, ਜਿਹੜੀ ਤੁਹਾਡੀ ਕਾਨੂੰਨੀ ਕਾਰਵਾਈ ਕਰੋ, ਪਰ ਕਿਸੇ ਦਾ ਅਪਮਾਨ ਕਰਨਾ, ਕਿਸੇ ਨਾਲ ਬਦਤਮੀਜ਼ੀ ਦੇ ਨਾਲ ਬੋਲਣਾ, ਇਹ ਅਸੀਂ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ। ਸੋ ਸਾਡੀ ਚੇਤਾਵਨੀ ਆ, ਪਹਿਲੀ ਗੱਲ ਤਾਂ ਜਈ ਨੂੰ ਮਾਫੀ ਮੰਗਣੀ ਚਾਹੀਦੀ ਆ। ਦੂਸਰਾ ਨੰਬਰ ਇਹ ਆ ਵੀ ਜਦੋਂ ਵੀ ਕੋਈ ਗੱਲ ਕਰਨੀ, ਕਿਸੇ ਸਾਧੂ ਸੰਤ ਦਾ ਪਹਿਰਾਵਾ ਵੇਖ ਕੇ ਗੱਲ ਕਰੀਦੀ ਹੁੰਦੀ ਆ। ਇਹੋ ਜਿਹੇ ਮੀਟਰਾਂ ਦੀ ਤਾਂ ਕੋਈ ਗੱਲ ਨਹੀਂ, ਸਾਡੇ 'ਚ ਇੰਨੀ ਹਿੰਮਤ ਹੈਗੀ, ਅਸੀਂ ਮੀਟਰ ਲਵਾ ਲਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।